ਔਰਤਾਂ ਵੱਲੋਂ ਗਾਇਕ daljit ਦੁਸਾਂਝ ਦੇ ਘਰ ਅੱਗੇ ਰੋਸ ਪ੍ਰਦਰਸ਼ਨ ਅਤੇ ਨਾਅਰੇਬਾਜ਼ੀ। punjab ਸਰਕਾਰ ਪਿਛਲੇ ਪੰਜ ਸਾਲਾਂ ਦੇ ਆਪਣੇ ਕਾਰਜਕਾਲ ਦੌਰਾਨ ਪੰਜਾਬੀ ਗੀਤਾਂ ਵਿੱਚ ਵਧ ਰਹੀ ਅਸ਼ਲੀਲਤਾ ਨੂੰ ਖਤਮ ਕਰਨ ਲਈ ਸੈਂਸਰ ਬੋਰਡ ਬਣਾਉਣ ਦੀਆਂ ਮਹਿਜ਼ ਗੱਲਾਂ ਹੀ ਕਰਦੀ ਰਹੀ। ਹੁਣ ਸਰਕਾਰ ਨੇ ਤਾਂ ਸੈਂਸਰ ਬੋਰਡ ਨਹੀਂ ਬਣਾਇਆ, ਪਰ punjab ਦੀਆਂ ਔਰਤਾਂ ਨੇ ਅੱਜ ਇਸ ਅਸ਼ਲੀਲਤਾ ਖਿਲਾਫ ਜ਼ਰੂਰ ਮੋਰਚਾ ਖੋਲ੍ਹਿਆ। ਸੂਬੇ ਭਰ ਤੋਂ ਅੱਜ ਔਰਤਾਂ ਨੇ ਇਕੱਠੀਆਂ ਹੋ ਕੇ ਇਸ ਅਸ਼ਲੀਲਤਾ ਦਾ ਵਿਰੋਧ ਕਰਦਿਆਂ ludhiana ਵਿਖੇ ਪੰਜਾਬੀ ਗਾਇਕ ਅਤੇ ਅਭਿਨੇਤਾ daljit ਦੁਸਾਂਝ ਦੇ ਘਰ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਤੇ daljit ਖਿਲਾਫ ਨਾਅਰੇਬਾਜ਼ੀ ਕੀਤੀ। ਇਹਨਾਂ ਦਾ ਕਹਿਣਾ ਸੀ ਕਿ ਇਹਨਾਂ ਦੇ ਧਰਨਾ ਪ੍ਰਦਰਸ਼ਨ ਲਈ daljit ਦਾ ਘਰ ਇਸ ਲਈ ਚੁਣਿਆ ਕਿਉਂਕਿ ਉਹ punjab ਵਿੱਚ ਸਭ ਤੋਂ ਵੱਧ ਅਸ਼ਲੀਲਤਾ ਫੈਲਾਉਣ ਵਾਲਾ ਗਾਇਕ ਹੈ, ਭਾਵੇਂ ਉਸ ਦੇ ਵੀਡੀਓ ਜਾਂ ਗੀਤ ਹੋਣ, ਗੀਤ ਦੇ ਬੋਲ ਹੋਣ। ਇਹਨਾਂ ਔਰਤਾਂ ਨੇ ludhiana ਵਿੱਚ daljit ਦੇ ਘਰ ਅੱਗੇ ਧਰਨਾ ਦੇਣ ਤੋਂ ਪਹਿਲਾਂ ਇੱਕ ਸਰਵੇ ਕਰਵਾਇਆ ਸੀ, ਕਿਹੜਾ ਪੰਜਾਬੀ ਗਾਇਕ ਆਪਣੇ ਗਾਣਿਆਂ ਨਾਲ ਅਸ਼ਲੀਲਤਾ ਪਰੋਸ ਰਿਹਾ ਹੈ। ਇਸ ਸਰਵੇ ਅਨੁਸਾਰ ਗਾਇਕ daljit ਦਾ ਨਾਮ ਇਸ ਸੂਚੀ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆਇਆ ਸੀ, ਜਿਸ ਦੇ ਆਧਾਰ ਤੇ ਅੱਜ ਇਹਨਾਂ ਨੇ ਇਹ ਧਰਨਾ ਪ੍ਰਦਰਸ਼ਨ ਕੀਤਾ। ਪਰ ਇਹਨਾਂ ਦੇ ਧਰਨੇ ਤੋਂ ਪਹਿਲਾਂ ਹੀ ਗਾਇਕ daljit ਆਪਣੇ ਘਰ ਤੋਂ ਖਿਸਕ ਗਿਆ।
ਹੋਇਆ ਕੀ ਜੇ ਨੱਚਦੀ ਦੀ ਬਾਂਹ ਫੜ ਲਈ, ਡਾਕਾ ਤਾਂ ਨੀ ਮਾਰਿਆ।
daljit ਦੇ ਇਹ ਗੀਤ punjab ਦੇ ਨੌਜਵਾਨ ਵਰਗ ਵਿੱਚ ਬੇਸ਼ੱਕ ਹਿੱਟ ਰਹੇ ਹੋਣ, ਪਰ punjab ਵਿੱਚ ਔਰਤਾਂ ਨੂੰ ਇਹ ਗੀਤ ਆਪਣੇ ਅਪਮਾਨ ਤੋਂ ਘੱਟ ਨਹੀਂ ਲੱਗ ਰਹੇ। ਇਹਨਾਂ ਗੀਤਾਂ ਨੂੰ ਲੈ ਕੇ punjab ਦੀਆਂ ਔਰਤਾਂ ਦਾ ਗੁੱਸਾ ਮੰਗਲਵਾਰ ਨੂੰ ਫੁੱਟ ਪਿਆ। ਇਸਤਰੀ ਜਾਤੀ ਮੰਚ ਨੇ ਮੰਗਲਵਾਰ ਨੂੰ ਅਜਿਹੇ ਗੀਤ ਗਾਉਣ ਵਾਲੇ ਪੰਜਾਬੀ ਗਾਇਕ daljit ਦੇ ਘਰ ਦੇ ਬਾਹਰ ਜ਼ਬਰਦਸਤ ਪ੍ਰਦਰਸ਼ਨ ਕੀਤਾ। ਮੰਚ ਦੀ ਮੈਂਬਰ ਗੁਰਬਖਸ਼ ਕੌਰ ਨੇ ਕਿਹਾ ਕਿ ਇਸਤਰੀ jagreti ਮੰਚ ਨੇ punjab ਵਿੱਚ ਇੱਕ ਸਰਵੇਖਣ ਕਰਵਾਇਆ ਹੈ ਅਤੇ ਇਸ ਸਰਵੇਖਣ ਵਿੱਚ daljit ਦੇ ਗਾਣੇ ਸਭ ਤੋਂ ਲੱਚਰ ਸ਼ਬਦਾਵਲੀ ਵਾਲੇ ਪਾਏ ਗਏ ਨੇ, ਲਿਹਾਜ਼ਾ ਉਹਨਾਂ ਨੂੰ ਇਸ ਗਾਇਕ ਦੇ ਖਿਲਾਫ ਇਹ ਕਾਰਵਾਈ ਕਰਨੀ ਪਈ ਹੈ।
ਅਸੀਂ ਯੂਨੀਵਰਸਿਟੀਆਂ ਦੀਆਂ ਕੁੜੀਆਂ ਤੋਂ ਸਰਵੇ ਕਰਾਇਆ ਸੀ। ਸਭ ਨਾਲ ਜਿਹੜਾ ਲੱਚਰ ਗੀਤ ਹੈ ਇਸ ਵੇਲੇ, ਉਹ daljit ਸਿੰਘ ਦੇ ਮਾਰਕੀਟ ਵਿੱਚ। ਸੋ ਅਸੀਂ ਫਿਰ ਪਹਿਲਾਂ ਇਹਦੇ ਖਿਲਾਫ ਇਹ ਧਰਨਾ ਦਿੱਤਾ। ਗਾਉਂਦੇ ਤਾਂ ਹੋਰ ਵੀ ਆ, ਉਹਨਾਂ ਦੇ ਖਿਲਾਫ ਵੀ ਅਸੀਂ ਕਰਾਂਗੇ। ਹੁਣ ਅਸੀਂ ਅਜੇ ਇਹਦੇ ਖਿਲਾਫ ਸ਼ੁਰੂਆਤ ਕੀਤੀ ਆ, ਕਿਉਂਕਿ ਇਹਨੇ ਮਾਰਕੀਟ ਵਿੱਚ ਬਹੁਤ ਗੰਦ।
ਕਦੇ ਲੱਕ ਮਿਣਦੇ ਆ, ਕਦੇ ਵੇਟ ਮਿਣਦੇ ਆ, ਕਦੇ ਕਹਿੰਦੇ ਆ ਹੋਇਆ ਕੀ ਅਜੇ ਨੱਚਦੀ ਦੀ ਬਾਂਹ ਫੜ ਲਈ, ਕੋਈ ਕਹਿੰਦਾ ਇੱਕ ਪੈਗ ਪਾ ਕੇ ਪੀ ਕੇ ਫੜ ਲਈ, ਦੋ ਪੈਗ ਪਾ ਕੇ ਫੜ ਲਈ। ਤੁਸੀਂ ਦੱਸੋ, ਜਿਹੜੀ ਬਾਂਹ ਫੜਨੀ ਕੋਈ ਛੋਟੀ ਜਿਹੀ ਗੱਲ ਆ? ਬੰਦਾ ਤਾਂ ਸਿਰ ਵੱਢ ਦਿੰਦਾ ਜੇ ਕਿਸੇ ਦੀ ਧੀ ਭੈਣ ਨੂੰ ਉਹਨੂੰ ਕੋਈ ਹੱਥ ਵੀ ਲਾ ਜਾਵੇ।
ਹਾਲਾਂਕਿ jagbani ਨਾਲ ਗੱਲਬਾਤ ਦੇ ਦੌਰਾਨ daljit ਨੇ ਆਪਣੇ ਇਹਨਾਂ ਗੀਤਾਂ ਦੇ ਲਈ ਮਾਫੀ ਮੰਗ ਲਈ ਸੀ, ਪਰ ਇਸ ਦੇ ਬਾਵਜੂਦ ਔਰਤਾਂ ਦਾ ਗੁੱਸਾ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ। ਮੀਡੀਆ ਦੇ ਜ਼ਰੀਏ daljit ਦੁਆਰਾ ਮੰਗੀ ਗਈ ਮੁਆਫੀ ਨੂੰ ਇਸਤਰੀ jagreti manch ਨਾਕਾਫੀ ਦੱਸ ਰਿਹਾ ਹੈ। ਮੰਚ ਦੀ ਮੈਂਬਰ ਅਮਨਦੀਪ ਕੌਰ ਨੇ ਕਿਹਾ ਹੈ ਕਿ daljit ਦਾ ਮੁਆਫੀ ਮੰਗਣ ਦਾ ਤਰੀਕਾ ਕਿਸੇ ਵੀ ਹਾਲ ਵਿੱਚ ਜਾਇਜ਼ ਨਹੀਂ ਹੈ ਅਤੇ ਉਸ ਨੂੰ ਸਾਹਮਣੇ ਆ ਕੇ ਉਚਿਤ ਮੰਚ ਤੋਂ punjab ਦੀਆਂ ਔਰਤਾਂ ਤੋਂ ਅਜਿਹੇ ਗੀਤਾਂ ਦੇ ਲਈ ਮੁਆਫੀ ਮੰਗਣੀ ਚਾਹੀਦੀ ਹੈ।
नहीं, अभी तक तो नहीं, लेकिन वो हमारे पत्रकारों ने वो हमारे पत्रकारों से जहाँ वो हमारे जो मुखी है प्रधान साहिबा, उनसे वो चोरी चोरी जरूर माफी मांग रहे हैं। वो उनकी माफी भी सीधे ढंग से नहीं, वो बड़े टेढ़े ढंग से माफी मांग रहे हैं।
तो आप कैसी माफी चाहते हैं?
हमारे हमारी मांग है कि वो हमारे सामने आकर माफी मांगे और हमारे से वायदा करे कि आगे से जो पंजाबी सभ्याचार है उसका अक्स पेश करेंगे और औरत को महज एक वस्तु बनाकर अपने गीतों में नहीं पेश करेंगे।
ਇਹ ਅਜਿਹਾ ਪਹਿਲਾ ਮੌਕਾ ਹੈ ਜਦੋਂ punjab ਵਿੱਚ ਔਰਤਾਂ ਇੰਨੇ ਵੱਡੇ ਪੱਧਰ ਤੇ ਕਿਸੇ ਗਾਇਕ ਦੇ ਖਿਲਾਫ ਮੈਦਾਨ ਵਿੱਚ ਉਤਰੀਆਂ ਨੇ। ਹੁਣ ਸਮਾਂ ਆ ਗਿਆ ਹੈ ਕਿ ਗਾਇਕ ਅਤੇ ਗੀਤਕਾਰ ਜਾਗਰੂਕ ਹੋ ਰਹੇ punjab ਦੇ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਣ ਅਤੇ ਅਜਿਹਾ ਕੋਈ ਗੀਤ ਨਾ ਗਾਉਣ ਜਿਸ ਨਾਲ punjab ਦੀ ਸੰਸਕ੍ਰਿਤੀ ਨੂੰ ਠੇਸ ਪਹੁੰਚੇ, ਕਿਉਂਕਿ ਜੇਕਰ ਭਵਿੱਖ ਵਿੱਚ ਅਜਿਹਾ ਹੁੰਦਾ ਹੈ ਤਾਂ daljit ਵਰਗੀ ਸਥਿਤੀ ਦਾ ਸਾਹਮਣਾ punjab ਦੇ ਇਹਨਾਂ ਗਾਇਕਾਂ ਨੂੰ ਕਰਨਾ ਪੈ ਸਕਦਾ ਹੈ।
ਆਪਣੇ ਗੀਤ 'ਚ ਔਰਤਾਂ ਪ੍ਰਤੀ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕਰਨ ਤੇ daljit ਨੇ ਅਖੀਰ ਮਾਫੀ ਮੰਗ ਲਈ ਏ। ਐਤਵਾਰ ਨੂੰ jagbani ਦੇ ਦਫ਼ਤਰ 'ਚ ਉਚੇਚੇ ਤੌਰ ਤੇ ਆਏ daljit ਨੇ ਗੋਡੇ ਟੇਕ ਕੇ ਮਾਫੀ ਮੰਗਦਿਆਂ ਹੋਇਆਂ ਕਿਹਾ ਕਿ ਉਸਨੇ ਕਦੇ ਵੀ ਔਰਤਾਂ ਲਈ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਨਹੀਂ ਕੀਤੀ ਅਤੇ ਨਾ ਹੀ ਕਦੇ ਭਾਵਨਾ ਦੇ ਹੜ੍ਹ 'ਚ ਵਹਿ ਕੇ ਕਿਸੇ ਵਰਗ ਦੇ ਉਲਟ ਚੱਲਿਆ ਏ। daljit ਨੇ ਕਿਹਾ ਕਿ ਮੈਂ ਅੱਜ ਤੱਕ ਕਿਸੇ ਪ੍ਰਤੀ ਮੰਦੀ ਭਾਵਨਾ ਨਾਲ ਕੋਈ ਗੀਤ ਨਹੀਂ ਗਾਇਆ ਅਤੇ ਨਾ ਹੀ ਕਦੇ ਗਾਵਾਂਗਾ। daljit ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਉਹ ਬਹੁਤ ਜਲਦ ਇੱਕ ਧਾਰਮਿਕ ਐਲਬਮ ਯੋਗਦਾਨ ਪਾਉਣ ਵਾਲੀਆਂ ਬੀਬੀਆਂ ਨਾਲ ਸੰਬੰਧਿਤ ਗੀਤ ਵੀ ਪੇਸ਼ ਕਰੇਗਾ।